ਬਰਸਾਤ ਦਾ ਤਾਂਡਵ ਜਾਰੀ ਹੈ ਅਤੇ ਇਸ ਕਰਕੇ ਸੂਬੇ ਦੇ ਕਈ ਹਿੱਸਿਆਂ ਦੇ ਵਿੱਚ ਲੋਕਾਂ ਦੀਆਂ ਮੁਸੀਬਤਾਂ ਵੱਧ ਰਹੀਆਂ ਹਨ। ਫਿਲੌਰ ਦੇ ਕਸਬਾ ਅੱਪਰਾ ਨਾਲ ਸੰਬੰਧਿਤ ਪਿੰਡ ਰਾਏਪੁਰ ਤੋਂ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਤਿੰਨ ਗਰੀਬ ਪਰਿਵਾਰਾਂ ਦੇ ਮਕਾਨਾਂ ਦੀਆਂ ਛੱਤਾਂ ਡਿੱਗ ਗਈਆਂ ਹਨ। ਇਸ ਕਰਕੇ ਘਰਾਂ ਵਿੱਚ ਪਿਆ ਘਰੇਲੂ ਸਮਾਨ ਪੂਰੀ ਤਰ੍ਹਾਂ ਖਰਾਬ ਹੋ ਗਿਆ। ਹਾਲਾਂਕਿ ਵੱਡੀ ਗੱਲ ਇਹ ਰਹੀ ਹੈ ਕਿ ਕਿਸੇ ਵੀ ਪਰਿਵਾਰ ਨੂੰ ਜਾਨੀ ਨੁਕਸਾਨ ਨਹੀਂ ਹੋਇਆ। ਪੀੜਤ ਪਰਿਵਾਰਾਂ ਦਾ ਕਹਿਣਾ ਹੈ ਕਿ ਛੱਤ ਗਾਡਰਾਂ ਬਾਲਿਆਂ ਨਾਲ ਬਣੀ ਹੋਈ ਸੀ, ਜੋ ਸਵੇਰ ਦੇ ਸਮੇਂ ਢਹਿ ਗਈ। ਘਟਨਾ ਦੀ ਜਾਣਕਾਰੀ ਮਿਲਣ ਤੇ ਗਲੀ ਨਿਵਾਸੀ ਵੀ ਇਕੱਠੇ ਹੋਏ ਅਤੇ ਸਰਕਾਰ ਨਾਲੋਂ ਢੁਕਵਾਂ ਮੁਆਵਜ਼ਾ ਦੇਣ ਦੀ ਮੰਗ ਕੀਤੀ। ਇਸ ਮੌਕੇ ਪਟਵਾਰੀ ਧਰੂਵ ਗਰਗ, ਸਰਪੰਚ ਪਰਮਜੀਤ ਕੌਰ, ਸਾਬਕਾ ਪੰਚਾਇਤ ਸੁਰਿੰਦਰ ਸਿੰਘ ਅਤੇ ਪਿੰਡ ਪੰਚਾਇਤ ਦੇ ਮੈਂਬਰ ਵੀ ਮੌਜੂਦ ਸਨ। ਫਿਲੌਰ ਤੋਂ ਸੰਦੀਪ ਪਟਿਆਰਾ ਦੀ ਖਾਸ ਰਿਪੋਰਟ।
ਹਾਂਜੀ, ਕੀ ਨਾਮ ਆਪਣਾ ਜੀ?
ਰਜਿੰਦਰ ਕੌਰ।
ਰਜਿੰਦਰ ਕੌਰ। ਜੋ ਪਿਛਲੇ ਦਿਨਾਂ ਤੋਂ ਕਈ ਦਿਨ ਤੋਂ ਬਰਸਾਤ ਹੋ ਰਹੀ ਹੈ, ਜੋ ਕਾਫੀ ਮਕਾਨ ਤੁਹਾਡੇ ਦੇਖਣ ਵਿੱਚ ਖਤਰਾ ਲੱਗਦੇ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਾਡੇ ਭਾਜੀ, ਮੈਂ ਸੁਖਵਿੰਦਰਪਾਲ ਦੀ ਪਤਨੀ ਆ। ਸਾਡੇ ਘਰਾਂ ਦੇ ਹਾਲਾਤ ਬਹੁਤ ਮਾੜੇ ਆ ਭਾਜੀ। ਸਾਡੀ ਛੱਤਾਂ ਡਿੱਗ ਗਈਆਂ, ਅਸੀਂ ਲੋਕਾਂ ਦੇ ਘਰੇ ਸਮਾਨ ਰੱਖਿਆ ਹੋਇਆ ਭਾਜੀ। ਸਾਡੇ ਇਹ ਸਰਕਾਰ ਨੂੰ ਬੇਨਤੀ ਹੈ ਵੀ ਸਾਡੇ ਮਦਦ ਕਰਨ ਸਾਡੀ। ਹਾਂਜੀ, ਛੋਟੇ ਛੋਟੇ ਬੱਚੇ ਆ ਭਾਜੀ, ਅਸੀਂ ਬਹੁਤ ਔਖੇ ਆ, ਕੰਮਾਂ ਤੋਂ ਵੀ ਵਿਹਲੇ ਬੈਠੇ ਆ ਕਿੰਨੇ ਦਿਨਾਂ ਤੋਂ।
ਹੁਣ ਤਾਂ 20 ਦਿਨ ਹੋ ਗਏ, ਕੰਮ ਵੀ ਨਹੀਂ ਕੋਈ ਲੱਗਾ ਜਿਹਦੇ ਖਾਣ ਪੀਣ ਨੂੰ ਨਿਆਣਿਆਂ ਨੂੰ ਕੁਛ ਨਹੀਂ ਹੈਗਾ ਇੱਥੇ ਅੰਦਰ।
ਖਾਣ ਪੀਣ ਤੋਂ ਵੀ ਔਖੇ ਤੇ ਛੱਤਾਂ ਵੀ ਡਿੱਗ ਗਈਆਂ, ਲੋਕਾਂ ਦੇ ਘਰ ਸਮਾਨ ਰੱਖਿਆ, ਸਾਡੀ ਕੰਧ ਸਾਰੀ ਬਹਿ ਗਈ, ਡਿੱਗ ਗਈ, ਤਰੇੜਾਂ ਨਵੀਆਂ ਤੋਂ ਨਵੀਆਂ ਆਈ ਜਾਂਦੀਆਂ, ਸਾਰਾ ਮਕਾਨ ਹਿੱਲਿਆ ਪਿਆ।
ਸਾਡੇ ਪਟਵਾਰੀ ਫਿਲੌਰ ਤੋਂ ਆਏ ਸੀ ਜਾਂ ਪੰਚਾਇਤ ਮੈਂਬਰ ਆਏ ਸੀ, ਕੀ ਬੋਲੇ ਚੱਲੇ?
ਅਸੀਂ ਇਹੀ ਦੱਸਿਆ ਸੀ ਵੀ ਭਾਜੀ ਆਹ ਦੇਖੋ, ਸਾਡੇ ਹਾਲਾਤ ਦੇਖੋ, ਤੇ ਉਹ ਕਹਿੰਦੇ ਤੁਹਾਨੂੰ ਅਸੀਂ ਸਰਕਾਰ ਵੱਲੋਂ ਮਦਦ ਕਰਾਵਾਂਗੇ, ਤੁਹਾਨੂੰ ਪੈਸੇ ਦੇ ਕੇ ਜਾਣਗੇ ਤੇ ਤਰਪਾਲਾਂ ਵੀ ਦੇ ਕੇ ਜਾਣਗੇ। ਹਾਂਜੀ। ਦਿਹਾੜੀ ਦੱਪਾ ਕਰਨ ਵਾਲੇ ਬੰਦੇ ਆ ਸਾਡੇ, ਉਹ ਕਿੰਨੇ ਦਿਨਾਂ ਤੋਂ ਵਿਹਲੇ ਆ ਜੀ। ਹਾਂਜੀ, ਤਾਂ ਸਾਡੀ ਸਰਕਾਰ ਵੱਲੋਂ ਬੇਨਤੀ ਹੈ ਸਾਨੂੰ ਇਹ ਕਰਾਇਆ ਜਾਵੇ, ਸਾਡਾ ਘਰ ਦੇ ਹਾਲਾਤ ਸੁਧਾਰ ਦੇਣ ਥੋੜ੍ਹੇ ਜਿਹੇ, ਮੁਆਵਜ਼ਾ ਦਿੱਤਾ ਜਾਵੇ।
ਮੁਆਵਜ਼ਾ ਦਿੱਤਾ ਜਾਵੇ।
ਜਸਵੀਰ।
ਜਸਵੀਰ ਕੌਰ।
ਹਾਂਜੀ, ਹਾਂਜੀ, ਮਸੀਂ ਅਸੀਂ ਤਾਂ ਬਚੇ ਆ ਜੀ।
ਕੀ ਗੱਲਬਾਤ ਹੋਈ ਕੱਲ੍ਹ ਜੋ ਤੁਹਾਡੇ ਇੱਥੇ ਹਾਲਾਤ ਬਣੇ ਆ ਘਰ ਦੇ ਬਹੁਤ?
ਹਾਂਜੀ, ਮਸੀਂ ਅਸੀਂ ਤਾਂ ਨੱਠ ਕੇ ਬਚੇ ਜੀ, ਮਸੀਂ ਇਹਨੂੰ ਮਸੀਂ ਮੁੰਡੇ ਨੂੰ ਅੰਦਰੋਂ ਕੱਢਿਆ ਸੀ।
ਕੀ ਮਕਾਨ ਜੇ ਤੁਹਾਡੇ ਬਾਲੇ ਡਿੱਗ ਪਏ?
ਬਾਲੇ ਡਿੱਗ ਗਏ, ਹਾਂਜੀ। ਹਾਂਜੀ, ਦਿਹਾੜੀ ਦੱਪਾ ਹੀ ਮੁੰਡਾ ਕਰਦਾ ਸੀ। ਹਾਂਜੀ, ਮਿਹਨਤ ਪੂਰਾ ਕਰਦੀ ਹੈ ਮਾੜੀ ਮੋਟੀ। ਹਾਂਜੀ, ਹਾਂਜੀ ਸਰ, ਇਹੀ ਮਾੜਾ ਮੋਟਾ ਸੋਚੇ ਸਾਡਾ।
ਮਾੜਾ ਮੋਟਾ ਸੋਚੋ। ਦਿਹਾੜੀ ਟੱਪਾ ਕਰਦੇ ਜੀ, ਡੈਡੀ ਦੀ ਮੌਤ ਹੋ ਗਈ ਸੀ, ਮੈਂ ਇਕੱਲਾ ਕਮਾਉਣ ਵਾਲਾ ਜੀ। ਹਾਂਜੀ, ਪਿੰਡ ਰਾਏਪੁਰ ਅਰਾਈਆਂ ਜੀ।
ਤੇ ਕੀ ਮੰਗ ਕਰਦੇ ਸਰਕਾਰ ਕੋਲੋਂ?
ਸਰਕਾਰ ਕੋਲ ਦੇ ਇਹੀ ਮੰਗ ਕਰਦੇ ਹਾਂ ਜੀ, ਸਾਨੂੰ ਥੋੜ੍ਹਾ ਬੜਾ ਹੈਲਪ ਕਰੋ ਜੀ, ਹੈਲਪ ਕੀਤੀ ਜਾਵੇ।
ਹੈਲਪ ਕੀਤੀ ਜਾਵੇ। ਕੋਈ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਤੁਹਾਡਾ?
ਹਾਂਜੀ, ਹਾਂਜੀ।
ਜਿੱਦਾਂ ਤੁਸੀਂ ਦੇਖਿਆ ਕਿ ਤੁਹਾਡੇ ਛੱਤਾਂ ਦੇ ਬਾਲੇ ਜਿਹੜੇ ਥੱਲੇ ਡਿੱਗ ਪਏ ਆ, ਕੋਈ ਸੱਟ ਚੋਟ ਤੋਂ ਬਚਾਅ ਆ?
ਹਾਂਜੀ, ਥੱਲੇ ਡਿੱਗ
ਹਾਂਜੀ, ਬਚਾਅ।
ਕੋਈ ਪਿੰਡ ਵੱਲੋਂ, ਪੰਚਾਇਤ ਵੱਲੋਂ?
ਹਾਂਜੀ, ਪੰਚਾਇਤ ਵੱਲੋਂ ਠੀਕ ਆ, ਕਹਿੰਦੇ ਕਰਾਂਗੇ।
ਕੀ ਕਹਿੰਦੇ?
ਕਰਾਂਗੇ ਜੀ, ਪੰਚਾਇਤ ਵਾਲੇ ਕਹਿੰਦੇ ਕੋਈ ਗੱਲ ਨਹੀਂ, ਹੈਲਪ ਕਰਾਂਗੇ ਮਾੜੀ ਮੋਟੀ।
ਕਰਦੇ ਹਾਂ।
ਮਸੀਂ ਆਇਆ ਮੈਂ ਹਾਂਜੀ।
ਨੱਠ ਕੇ ਬਚਿਆ ਜੀ।
ਕੀ ਨਾਂ ਆਪਣਾ?
ਮੇਰਾ ਨਾਮ ਸੁਖਜਿੰਦਰ ਕੁਮਾਰ ਹੈ ਜੀ।
ਕਿਹੜਾ ਪਿੰਡ?
ਪਿੰਡ ਰਾਏਪੁਰ ਅਰਾਈਆਂ ਤੇ ਡੈਡੀ ਦਾ ਨਾਮ ਤਾਰਾ ਚੰਦ ਹੈ ਜੀ। ਤੇ ਸਾਡੇ ਮਕਾਨ ਜਿਹੜੇ ਆ ਬਹੁਤ ਪੁਰਾਣੇ ਆ, ਘੱਟੋ ਘੱਟ ਵੀ 70-80 ਸਾਲ ਪੁਰਾਣੇ, ਪਹਿਲੇ ਬਜ਼ੁਰਗਾਂ ਦੇ ਪਾਏ ਹੋਏ ਆ ਮਕਾਨ, ਬਾਬੇ ਦਾਦਿਆਂ ਦੇ। ਤਾਂ ਉਹ ਹੁਣ ਇੰਨੇ ਪੁਰਾਣੇ ਆ ਕਿ ਬਹੁਤ ਟਾਈਮ ਤੋਂ ਇਹਨਾਂ ਦੀਆਂ ਛੱਤਾਂ ਤਿੜੀਆਂ ਹੋਈਆਂ ਆ। ਤਾਂ ਹੁਣ ਇਹਨਾਂ ਦੀਆਂ ਛੱਤਾਂ ਡਿੱਗਣ ਦਾ ਬਹੁਤ ਖਤਰਾ ਹੈ, ਤੇੜਾਂ ਤੂੜਾਂ ਬਹੁਤ ਆਈਆਂ ਆ ਉੱਤਿਓਂ, ਤਾਂ ਬਿਜਲੀ ਦਾ ਵੀ ਕਰੰਟ ਇਹਦੇ ਵਿੱਚ ਬਹੁਤ ਜ਼ਿਆਦਾ ਸੰਪਰਕ ਆਇਆ ਹੋਇਆ ਆ। ਇਸ ਕਰਕੇ ਮੇਰੇ ਵਿੱਚ ਇੰਨੀ ਹਿੰਮਤ ਹੈ ਨਹੀਂ ਕਿ ਮੈਂ ਮਕਾਨ ਬਣਾ ਸਕਾਂ। ਸਰਕਾਰ ਵੱਲੋਂ ਸਾਨੂੰ ਵੀ ਅਸੀਂ ਸਰਕਾਰ ਅੱਗੇ ਰਿਕੁਐਸਟ ਕਰਦੇ ਹਾਂ ਜੀ ਕਿ ਸਾਡੀ ਹੈਲਪ ਕੀਤੀ ਜਾਵੇ ਮਕਾਨ ਬਦਲਣ ਵਾਸਤੇ, ਛੱਤਾਂ ਬਦਲਣ ਵਾਸਤੇ। ਜੋ ਵੀ ਮੁਆਵਜ਼ਾ ਸਾਡਾ ਸਰਕਾਰ ਵੱਲੋਂ ਆ, ਮੰਗਿਆ ਸਾਨੂੰ ਕਿ ਸਾਡੀ ਹੈਲਪ ਕੀਤੀ ਜਾਵੇ। ਅਸੀਂ ਦਿਹਾੜੀ ਦੱਪਾ ਕਰਨੇ ਵਾਲੇ ਬੰਦੇ ਆ ਜੀ। ਮੇਰੀ ਮੰਮੀ ਵੀ ਨਰੇਗਾ ਵਿੱਚ ਕੰਮ ਕਰਦੀ ਆ ਤੇ ਮੈਂ ਵੀ ਦਿਹਾੜੀ ਰਾਜ ਮਿਸਤਰੀਆਂ ਨਾਲ ਦਿਹਾੜੀ ਦਾ ਕੰਮ ਕਰਦਾ ਜੀ। ਤਾਂ ਇਸ ਕਰਕੇ ਜੀ ਸਾਡੇ ਵਿੱਚ ਹਿੰਮਤ ਹੈ ਨਹੀਂ ਮਕਾਨ ਪਾਉਣ ਵਾਸਤੇ। ਤਾਂ ਸਰਕਾਰ ਵੱਲੋਂ ਮੰਗ ਆ ਜੀ ਸਾਡੀ ਹੈਲਪ ਕੀਤੀ ਜਾਵੇ, ਤਾਂ ਸਾਡੇ ਸਾਰੇ ਮਕਾਨ ਹੈ ਜਿਹੜੇ, ਜੋ ਵੀ ਮੁਆਵਜ਼ਾ ਬਣਦਾ ਜੀ ਦਿੱਤਾ ਜਾਵੇ ਮਕਾਨ ਬਣਾਉਣ ਵਾਸਤੇ।
ਹਾਂਜੀ ਭਾਜੀ, ਕੀ ਨਾਂ ਆਪਣਾ?
ਜੀਵਨ ਰਾਮ ਜੀ।
ਕਿਹੜਾ ਪਿੰਡ?
ਪਿੰਡ ਰਾਏਪੁਰ ਅਰਾਈਆਂ, ਪਿੰਡ ਰਾਏਪੁਰ ਅਰਾਈਆਂ ਜੀ।
ਕੀ ਗੱਲਬਾਤ ਹੋਈ ਕੱਲ ਜੋ ਮਕਾਨ ਤੁਹਾਡੇ?
ਇਹ ਸਾਰਾ ਜੀ ਮੀਂਹ ਦੇ ਕਾਰਨ ਹੋਇਆ ਜੀ। ਜਿੰਨਾ ਮੀਂਹ ਪਿਆ ਸਾਰਾ ਹੀ ਮਕਾਨਾਂ ਸਾਰੇ ਕਮਰੇ ਚੋਂਦੇ ਆ, ਸਾਰੇ ਤੇੜਾ ਆ ਗਿਆ, ਸਾਰੇ ਖੰਡ ਡਿੱਗ ਪਏ। ਮੀਂਹ ਦੇ ਕਾਰਨ ਕਾਫੀ ਨੁਕਸਾਨ ਹੋਇਆ ਜੀ। ਅਸੀਂ ਲੇਬਰ ਮਜ਼ਦੂਰੀ ਕਰਨ ਵਾਲੇ ਬੰਦੇ ਆ ਜੀ। ਸਾਡਾ ਬਹੁਤ ਨੁਕਸਾਨ ਹੋਇਆ। ਸਾਡਾ ਸਰਕਾਰ ਅੱਗੇ ਬੇਨਤੀ ਹੈ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਅਸੀਂ ਪੰਜ ਧੀਆਂ ਦੇ ਬਾਹਰ ਮਾਲਕ ਆ ਜੀ। ਸਾਤੋਂ ਇੰਨੀ ਕੋਈ ਲੋੜੀਂਦੀ ਆਮਦਨ ਨਹੀਂ ਸੀ ਅਸੀਂ ਮਕਾਨ ਬਣਾ ਸਕੀਏ। ਅਸੀਂ ਬਹੁਤ ਗਰੀਬ ਹੈ ਜੀ, ਸਾਡੀ ਸਹਾਇਤਾ ਕੀਤੀ ਆ।
ਆਪਣਾ ਹੀ ਧਰੁਵ ਗਰਗ, ਆਪਾਂ ਰਾਏਪੁਰ ਆਏ ਦੇ ਪਟਵਾਰੀ ਸੀ। ਅੱਜ ਮੌਕੇ ਤੇ ਆ ਕੇ ਆਪਾਂ ਦੇਖਿਆ ਕਿ ਇੱਥੇ ਘਰਾਂ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਹੋ ਚੁੱਕੀ ਹੈ, ਕਿਉਂਕਿ 10-12 ਦਿਨ ਤੋਂ ਲਗਾਤਾਰ ਪੈ ਰਹੇ ਮੀਂਹ ਕਾਰਨ ਘਰਾਂ ਦੇ ਕਿਸੇ ਛੱਤ ਡਿੱਗ ਗਈ, ਕਿਸੇ ਦਾ ਕੁਛ ਹੈ ਨਾ, ਤੇ ਇਹਨਾਂ ਵਿਚਾਰਿਆਂ ਕੋਲ ਤਰਪਾਲ ਵਗੈਰਾ ਵੀ ਆਪਾਂ ਮੁਹੱਈਆ ਕਰਵਾਵਾਂਗੇ। ਸਰਕਾਰ ਕੰਨੀਓਂ ਆਪਾਂ ਨੂੰ ਗ੍ਰਾਂਟ ਆਈ ਹੈ ਜਿਹੜੀ, ਤੇ ਜਿਹੜੇ ਆਪਾਂ ਇਹਨਾਂ ਨੂੰ ਮੁਆਵਜ਼ੇ ਵਗੈਰਾ ਆ ਰਹੇ ਨੇ, ਆਪਾਂ ਇਹਨਾਂ ਨੂੰ ਮੁਹੱਈਆ ਜਿੰਨਾ ਚੱਕ ਹੋ ਚੁੱਕਿਆ ਸਰਕਾਰ ਕੰਨੀਓਂ ਜਲਦੀ ਤੋਂ ਜਲਦੀ ਆਪਾਂ ਕਰਵਾਵਾਂਗੇ।